Map ਦੇ ਜ਼ਰੀਏ ਤੁਹਾਨੂੰ ਇਹ ਦਿਖਾਇਆ ਜਾਵੇ ਕਿ ਕਿਸ ਤਰੀਕੇ ਦੇ ਨਾਲ ਅਟੈਕ ਕੀਤਾ ਗਿਆ ਸੀਗਾ ਔਰ ਨੱਪਿਆ ਤੁਲਾ ਅਟੈਕ ਸੀਗਾ। ਭਾਰਤੀ ਫੌਜ ਦੀ ਇਹ ਪੂਰੀ ਕੋਸ਼ਿਸ਼ ਰਹੀ ਕਿ ਕਿਸੇ ਤਰ੍ਹਾਂ ਦਾ ਨੁਕਸਾਨ ਹੈ ਜਿਹੜਾ ਉਹ ਆਮ ਨਾਗਰਿਕਾਂ ਦਾ ਨਹੀਂ ਹੋਣਾ ਚਾਹੀਦਾ। ਮੈਂ ਕੈਮਰਾ ਨੂੰ ਕਹਾਂਗਾ ਥੋੜਾ ਜਿਹਾ ਅੱਗੇ ਆਵੇ। ਇਹ ਮੁਜ਼ੱਫਰਾਬਾਦ, ਜਿਸ ਦੇ ਵਿੱਚ ਇਹ ਸਭ ਤੋਂ ਵੱਡਾ ਅਟੈਕ ਕੀਤਾ ਗਿਆ, ਜਿੱਥੇ ਤੁਸੀਂ ਦੇਖ ਰਹੇ ਹੋ। ਔਰ ਇਸ ਤੋਂ ਬਾਅਦ ਜੇਕਰ ਇਹ ਇਸ ਪੂਰੇ ਏਰੀਏ ਦੀ ਗੱਲ ਕੀਤੀ ਜਾਵੇ ਤਾਂ ਇਹ ਕੋਟਲੀ ਰਾਜੌਰੀ ਤੋਂ ਸਿਰਫ ਪੰਦਰਾਂ ਕਿਲੋਮੀਟਰ ਦੂਰ ਹੈ। ਲਸ਼ਕਰ ਦਾ ਕੈਂਪ ਮੰਨਿਆ ਜਾਂਦਾ ਇਸ ਤੇ ਸਭ ਤੋਂ ਵੱਡਾ, ਇੱਥੇ ਵੀ ਅਟੈਕ ਹੋਇਆ। ਗੁਲਪੁਰ ਪੁੰਛ ਤੋਂ ਪੈਂਤੀ ਕਿਲੋਮੀਟਰ ਦੂਰ ਹੈ। ਲਸ਼ਕਰ ਦਾ ਸਭ ਤੋਂ ਵੱਡਾ ਟ੍ਰੇਨਿੰਗ ਕੈਂਪ ਹੈ ਜਿਹੜਾ ਇਹ ਇੱਥੇ ਚੱਲਦਾ ਸੀਗਾ, ਜਿੱਥੇ ਭਾਰਤੀ ਫੌਜ ਨੇ ਨਿਸ਼ਾਨਾ ਬਣਾਇਆ। ਇਹ ਹੈ ਭੀਮਪੁਰ, ਰਜੌਰੀ ਤੋਂ ਦੂਰੀ ਸਿਰਫ ਤੇ ਸਿਰਫ ਦਸ ਕਿਲੋਮੀਟਰ ਹੈ। ਅੱਤਵਾਦੀਆਂ ਦਾ ਟੈਰਰ ਕੈਂਪ ਹੈ ਜਿਹੜਾ ਇਹ ਇੱਥੇ ਵੀ ਚੱਲਦਾ ਸੀਗਾ। ਨਾ ਸਿਰਫ ਐਲਓਸੀ ਬਲਕਿ ਐਲਓਸੀ ਦੇ ਅੰਦਰ, ਪਾਕਿਸਤਾਨ ਦੇ ਅੰਦਰ ਜਾ ਕੇ ਵੀ ਅਟੈਕ ਕੀਤਾ ਗਿਆ। ਸਿਆਲਕੋਟ ਦੇ ਵਿੱਚ ਵੀ ਹਮਲਾ ਹੋਇਆ। ਇਸੇ ਤਰੀਕੇ ਦੇ ਨਾਲ ਵੱਖੋ-ਵੱਖ ਥਾਵਾਂ ਨੇ ਜਿਹੜੀਆਂ, ਉਸ ਵਿੱਚ ਚੱਕ ਅਮਰੂ ਹੈ ਜਿਹੜਾ ਇਹ ਇੱਕ ਬੜਾ ਮਸ਼ਹੂਰ ਏਰੀਆ ਹੈਗਾ। ਚੱਕ ਅਮਰੂ ਦੇ ਵਿੱਚ ਵੀ ਇਹ ਨਿਸ਼ਾਨਾ ਬਣਾਇਆ ਗਿਆ। ਇਸ ਤੋਂ ਇਲਾਵਾ ਨੌ ਟਿਕਾਣੇ ਨੇ। ਮੁਰੀਦਕੇ, ਜਿਹੜੀ ਹੁਣੇ ਗੱਲ ਕੀਤੀ ਗਈ ਸੀ, ਸਾਂਬਾ ਤੋਂ ਸਿਰਫ ਤੀਹ ਕਿਲੋਮੀਟਰ ਦੀ ਦੂਰੀ ਹੈ। ਇੱਥੇ ਲਸ਼ਕਰ ਤਾਇਬਾ ਦੇ ਜਿਹੜੇ ਮੁੱਖ ਅੱਤਵਾਦੀ ਨੇ ਉਹ ਇੱਥੇ ਰਹਿੰਦੇ ਸੀਗੇ। ਇੱਥੇ ਨੌ ਗਿਆਰਾਂ ਦੀ ਟ੍ਰੇਨਿੰਗ ਵੀ ਇੱਥੋਂ ਦਿੱਤੀ ਗਈ ਹੈ, ਇਹ ਵੀ ਕਿਹਾ ਗਿਆ। ਬਹਾਵਲਪੁਰ ਸੀਮਾ ਤੋਂ ਦੂਰੀ ਸੌ ਕਿਲੋਮੀਟਰ ਹੈ। ਜੈਸ਼ ਦਾ ਹੈੱਡਕੁਆਟਰ ਮੰਨਿਆ ਜਾਂਦਾ ਹੈ। ਮੁਹੰਮਦ ਜੈਸ਼ ਦਾ ਇੱਥੇ ਹੈੱਡਕੁਆਟਰ ਹੈ ਬਹਾਵਲਪੁਰ, ਉੱਥੇ ਵੀ ਹਮਲਾ ਕੀਤਾ ਗਿਆ। ਹਾਲਾਂਕਿ ਪਾਕਿਸਤਾਨ ਲਗਾਤਾਰ ਇਹ ਜ਼ਰੂਰ ਕਹਿੰਦਾ ਰਿਹਾ ਕਿ ਸਾਡੇ ਸਿਵਿਲੀਅਨ ਮਾਰ ਦਿੱਤੇ ਜੀ, ਆਮ ਨਾਗਰਿਕ ਨੂੰ ਮਾਰ ਦਿੱਤਾ ਜੀ, ਪਰ ਇਹ ਜਿਹੜਾ ਮੈਪ ਹੈ ਇਹ ਆਪਣੇ ਆਪ ਦੇ ਵਿੱਚ ਦੱਸ ਰਿਹਾ ਕਿ ਸਿਰਫ ਤੇ ਸਿਰਫ ਉਹ ਟਿਕਾਣੇ, ਉਹ ਥਾਵਾਂ ਜਿਹੜੀਆਂ ਨੇ ਨਿਸ਼ਾਨਾ ਬਣਾਈਆਂ ਗਈਆਂ ਜਿੱਥੇ ਦਹਿਸ਼ਤਗਰਦਾਂ ਦੀ ਟ੍ਰੇਨਿੰਗ ਹੁੰਦੀ ਸੀ।